ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਹੀ ਇੱਕ ਬ੍ਰਹਮ, ਵਹੀ ਇੱਕ ਬ੍ਰਹਮ, ਵਹੀ ਇੱਕ ਬ੍ਰਹਮ, ਅਜ਼ਰ ਅਮਰ ਅਡੋਲ ਨਿਸ਼ਚਲ ਪੁਰਸ਼ੋਤਮ ਸਰਪੂਰਣਮ ਸ਼੍ਰੀ ਗੁਰੂ ਵਾਲਮੀਕੀ ਭਗਵਾਨ ਜੀ ਸਿਆ ਸਚ ਆਚਰਨ। ਵਾ ਅਕਸ਼ਰ ਕਾ ਵਾਸ ਹੈ, ਲਾ ਮੇ ਲੋਕ ਪਰਲੋਕ। ਮਾ ਮਨ ਮੇ ਜੋ ਖੋਜਤਾ, ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰੀਐ, ਧਾਗਾ ਧਿਆਨ ਲਗਾਏ। ਸੁਰਤੀ ਸ਼ਬਦ ਕੋ ਮੇਲ ਕਰ, ਤੁਮਰਾ ਦਰਸ਼ਨ ਪਾਏ। ਭਗਵਨ ਵਾਲਮੀਕਿ ਤੇਰੀ ਜੈ ਹੋ, ਮੋਕਸ਼ਵਾਨ ਗੁਰੂ ਵਾਲਮੀਕਿ ਤੇਰੀ ਜੈ ਹੋ। ਪ੍ਰਭੂ ਧੰਨ ਪ੍ਰਭੂ ਵਾਲਮੀਕਿ ਜੀ, ਸਭ ਦਾ ਸਹਾਰਾ ਪ੍ਰਭੂ ਵਾਲਮੀਕਿ ਜੀ। ਜਪ ਲੋ ਧੰਨ ਪ੍ਰਭੂ ਧੰਨ ਪ੍ਰਭੂ ਵਾਲਮੀਕਿ ਜੀ।
ਸਹਾਰਾ ਪ੍ਰਭੂ ਵਾਲਮੀਕ ਜੀ,
ਜਪ ਲੋ ਧੰਨ ਪ੍ਰਭੂ ਧੰਨ ਪ੍ਰਭੂ, ਸਭ ਦਾ ਸਹਾਰਾ
ਪ੍ਰਭੂ ਵਾਲਮੀਕ ਜੀ, ਜਪ ਲੋ ਧੰਨ
ਧੰਨ ਪ੍ਰਭੂ ਧੰਨ ਪ੍ਰਭੂ ਵਾਲਮੀਕਿ ਜੀ, ਸਭ ਦਾ ਸਹਾਰਾ ਪ੍ਰਭੂ ਵਾਲਮੀਕ ਜੀ।
ਇਹਨੂੰ ਕੋਈ ਥੰਮ ਨਹੀਂ, ਇਹਨੂੰ ਕੋਈ ਪਿੱਲਰ ਨਹੀਂ। ਅਰਬੰ ਖਰਬੰ ਧੁੰਦੂਕਾਰਾ, ਉਸ ਵਿੱਚੋਂ ਬ੍ਰਹਮੰਡ ਉਸਾਰਾ, ਥੰਮਾਂ ਬਿਨਾ ਅਸਮਾਨ, ਪ੍ਰਭੂ ਜੀ ਤੇਰੀ ਜੈ ਹੋਵੇ ਵਾਲਮੀਕੀ।
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravidchannel। ਖਾਸ ਤੌਰ ਤੇ ਅੱਜ ਅਸੀਂ ਲਿੱਤਰਾ ਨਗਰ ਦੇ ਵਿੱਚ ਨਕੋਦਰ 'ਚ ਪਹੁੰਚੇ ਹਾਂ। ਸੋ ਬਹੁਤ ਅਹਿਮ ਜਿਹੜੀ ਜਾਣਕਾਰੀ ਤੁਹਾਨੂੰ ਦੇਣੀ ਆ ਕਿ ਖਾਸ ਤੌਰ ਤੇ ਜਿਹੜੇ ਬੱਚੇ ਹੁੰਦੇ, ਜਿਹੜੇ ਐਜੂਕੇਸ਼ਨ ਦੇ ਪ੍ਰਤੀ ਅਵੇਅਰ ਹੁੰਦੇ ਨੇ, ਉਹਨਾਂ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸੈਂਟਰ ਵਾਲਮੀਕੀ ਸਭਾ ਤੋਂ ਰਾਮ ਲਾਲ ਜੀ, ਜੋ ਇੰਗਲੈਂਡ ਦੀ ਧਰਤੀ ਤੋਂ ਪੰਜਾਬ ਦੇ ਵਿੱਚ ਪਹੁੰਚੇ ਸੀ, ਸੋ ਇਹਨਾਂ ਨੇ ਅ, ਲਿੱਤਰਾ ਪਿੰਡ ਦੇ ਬੱਚਿਆਂ ਦਾ ਜਿਹੜਾ ਉਤਸ਼ਾਹ ਉਤਸ਼ਾਹ ਵਧਾਉਣ ਦੇ ਲਈ, ਮਨੋਬਲ ਵਧਾਉਣ ਦੇ ਲਈ ਇੱਕ ਪ੍ਰਯਾਸ ਕੀਤਾ ਕਿ ਉਹਨਾਂ ਨੂੰ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਯੋਗਵਸ਼ਿਸ਼ਟ ਦੀ ਬਾਣੀ, ਉਸ ਦਾ ਵੀ ਜਿਹੜਾ ਪ੍ਰਚਾਰ ਪ੍ਰਸਾਰ ਕੀਤਾ ਗਿਆ ਔਰ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਬੱਚੇ ਅ, ਆਪਣੇ ਨਾਲ ਇੱਥੇ ਮੌਜੂਦ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਲਾਲ ਜੀ, ਸਾਡੇ ਅ, ਸਰਬਜੀਤ ਪਰਮਾਰਥੀ ਜੀ, ਜਿਨ੍ਹਾਂ ਨੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪਾਵਨ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ, ਔਰ ਪਰਮਜੀਤ ਗਿੱਲ ਜੀ, ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਬੱਚਿਆਂ ਦੇ ਲਈ ਪ੍ਰਯਾਸ ਕੀਤਾ ਉਹ ਕਿੰਨਾ ਕੁ ਜ਼ਰੂਰੀ ਆ, ਜਿਹੜਾ ਪ੍ਰਯਾਸ ਅੱਜ ਇਹਨਾਂ ਨੇ ਕੀਤਾ। ਹਾਂਜੀ ਸਰ, ਜੈ ਵਾਲਮੀਕੀ ਜੀ।
ਪਹਿਲਾਂ ਤਾਂ ਮੈਂ Dravid channel ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਯਾਨੀ ਕਿ ਖੁਆਇਸ਼ ਪੂਰੀ ਕਰ ਰਹੇ ਨੇ। ਮੇਰਾ ਪਹਿਲਾਂ ਪਹਿਲਾਂ ਤੋਂ ਸੁਪਨਾ ਹੀ ਸੀਗਾ ਇਹ ਵੀ ਯਾਨੀ ਕਿ ਮੈਂ ਕੁਛ ਨਾ ਕੁਛ ਇਸ ਧਰਤੀ ਦੇ ਉੱਤੇ ਮੈਂ ਜਨਮ ਲਿਆ ਆ ਤਾਂ ਇਸ ਕੁਛ ਨਾ ਕੁਛ ਕਰਕੇ ਜਾਵਾਂ। ਪਹਿਲਾਂ ਤੋਂ ਮੇਰਾ ਯਾਨੀ ਕਿ ਇਸ ਵਿਸ਼ੇ 'ਤੇ ਰਿਹਾ ਆ ਕਿ ਸਾਡੇ ਜਿਹੜੇ ਵਿੱਚ ਪਿਛੜੇ ਵਰਗ ਨੇ, ਜਿਹੜੇ ਪਿੱਛੇ ਜਾਤ ਪਾਤ ਦੇ ਸ਼ਿਕਾਰ ਬਣ ਗਏ ਨੇ, ਯਾਨੀ ਕਿ ਜਿਹੜਾ ਇਹਨਾਂ ਨੇ ਬ੍ਰਾਹਮਣਵਾਦੀ ਦੇ ਸਾਨੂੰ ਪਿੱਛੇ ਸਿੱਟਿਆ, ਅਸੀਂ ਇਸ ਵੇਲੇ ਸ਼ੁਕਰਗੁਜ਼ਾਰ ਕਰਦੇ ਹਾਂ ਉਹ ਬਾਬਾ ਸਾਹਿਬ ਜੀ ਦਾ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹੋ ਜਿਹੇ ਕਨਸਟੀਟਿਊਸ਼ਨ ਵਿੱਚ ਰਾਈਟਸ ਦੇ ਦਿੱਤੇ ਨੇ, ਜਿਹੜੀਆਂ ਭੈਣਾਂ ਤਾਂ ਅੱਜ ਬੱਚੇ ਵੀ ਯਾਨੀ ਕਿ ਉਹ ਉਹਦਾ ਮਾਣ ਸਨਮਾਨ ਕਰ ਰਹੇ ਨੇ। ਔਰ ਮੈਂ ਇਸੇ ਹੀ ਲਹਿਰ ਦੇ ਉੱਤੇ ਮੈਂ ਯਾਨੀ ਕਿ ਆਪਣੇ ਵੀ ਵਿਚਾਰਧਾਰਾ ਇਸੇ ਲਹਿਰ ਦੇ ਉੱਤੇ ਕੀ ਸੋਚਿਆ ਸੀਗਾ ਕਿ ਬੱਚਿਆਂ ਨੂੰ ਅੱਜ ਕੱਲ੍ਹ ਜਿਹੜੇ ਨਹੀਂ ਵੀ ਜਿਹੜੇ ਯਾਨੀ ਕਮਜ਼ੋਰ ਨੇ, ਜਿਹੜੇ ਕਿ ਫਾਈਨੈਂਸ਼ੀਅਲ ਤੌਰ 'ਤੇ ਵੀ ਜਿਹੜੇ ਕਮਜ਼ੋਰ ਨੇ, ਖਾਸ ਕਰਕੇ ਪਿੰਡਾਂ ਵਿੱਚ ਜਿਹਨਾਂ ਦੇ ਮਾਂ ਬਾਪ ਦਿਹਾੜੀਆਂ ਡ ਕਰਦੇ ਨੇ, ਉਹਨਾਂ ਦੀ ਇੰਨੀ ਕੋਈ ਸਮਤੀ ਹੈ ਨਹੀਂ ਗੀ ਕਿ ਜਿਹੜੇ ਕਿ ਉਹ ਪ੍ਰਾਈਵੇਟ ਸਕੂਲਾਂ ਵਿੱਚ ਭੇਜ ਸਕਣ। ਮੈਂ ਉਹਨਾਂ ਲਈ ਇਹੀ ਉਪਰਾਲਾ ਕੀਤਾ ਸੀ ਕਿ ਬੱਚੇ ਜਿੰਨੇ ਵੀ ਹੈਗੇ ਨੇ, ਉਹ ਇੱਥੇ ਮੈਂ ਲਾਇਬ੍ਰੇਰੀ ਉਹਨਾਂ ਲਈ ਬਣਾਈ ਆ ਕਿ ਉਹ ਇੱਥੇ ਆ ਕੇ ਮੁਫਤ ਆ ਕੇ ਇੱਥੇ ਪੜ੍ਹਨ ਲਿਖਣ ਔਰ ਜੋ ਸਾਡਾ ਇਹਨਾਂ ਦਾ ਆਪਣਾ ਭਵਿੱਖ ਆ ਉਹ ਬਣਾਉਣ ਤਾਂ ਔਰ ਆਪਣੇ ਮਾਤਾ ਪਿਤਾ ਦਾ ਵੀ ਯਾਨੀ ਕਿ ਮਾਣ ਵਧਾਉਣ। ਇਹ ਮੇਰਾ ਸੁਪਨਾ ਕਾਫੀ ਦੇਰ ਦਾ ਸੀਗਾ ਕਿ ਜਿਹੜਾ ਅੱਜ ਮੈਂ ਇਹ ਦੇਖ ਰਿਹਾ ਕਿ ਪੂਰਾ ਹੋ ਰਿਹਾ ਹੈਗਾ। ਬੱਚੇ ਅੱਜ ਕੱਲ੍ਹ ਕਾਫੀ ਹੁਸ਼ਿਆਰ ਨੇ ਆਪਣੇ ਕੌਮ ਦੇ, ਜਿਨ੍ਹਾਂ ਨੇ ਅੱਜ ਫਸਟ, ਸੈਕਿੰਡ, ਥਰਡ ਲਏ ਨੇ, ਔਰ ਉਹਨਾਂ ਦੇ ਮੈਂ ਬਹੁਤ ਉਹਨਾਂ ਦੇ ਬੱਚਿਆਂ 'ਤੇ ਯਾਨੀ ਕਿ ਮਾਣ ਮੈਨੂੰ ਮਿਲ ਰਿਹਾ ਆ ਕਿ ਗਾਹਾਂ ਵੀ ਇਹ ਇਸ ਕਮਿਊਨਿਟੀ ਨੂੰ ਉੱਚਾ ਨਾਮ ਇਹ ਰੋਸ਼ਨ ਕਰਨਗੇ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ।
ਜੀ। ਸੋ ਸਾਥੀਓ, ਇਹ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਲਾਲ ਜੀ, ਜੋ U K ਦੀ ਧਰਤੀ ਤੋਂ ਖਾਸ ਤੌਰ ਤੇ ਬੱਚਿਆਂ ਨੂੰ, ਜੇ ਬੱਚਿਆਂ ਦੀ ਗੱਲ ਕਰਦੇ ਤਾਂ ਬੱਚਿਆਂ ਨੂੰ ਉਹਨਾਂ ਨੇ ਉਤਸ਼ਾਹਿਤ ਕੀਤਾ ਔਰ ਉਹਨਾਂ ਦੇ ਉਤਸ਼ਾਹ ਵਧਾਉਣ ਦੇ ਲਈ ਮੈਂ ਦੱਸ ਦੇਣਾ ਚਾਹੁੰਦਾ ਕਿ ਤੀਹ ਤੋਂ ਚਾਲੀ ਦੇ ਕਰੀਬ ਜਿਹੜੇ ਬੱਚੇ, ਸਾਰੇ ਬੱਚੇ ਕੋਈ ਫਸਟ ਹੈ, ਕੋਈ ਸੈਕੰਡ ਹੈ, ਕੋਈ ਥਰਡ ਹੈ। ਸੋ ਬੜੀਆਂ ਅੱਛੀਆਂ ਪੋਜੀਸ਼ਨਾਂ ਇਹਨਾਂ ਨੇ ਲਈਆਂ। ਔਰ ਗੱਲਬਾਤ ਕਰਦੇ ਹਾਂ ਪਰਮਜੀਤ ਗਿੱਲ ਜੀ ਹੁਣਾਂ ਨਾਲ ਕਿ ਜਿਹੜਾ ਪ੍ਰਯਾਸ, ਜਿਵੇਂ ਲਾਇਬ੍ਰੇਰੀ ਦੀ ਗੱਲ ਕੀਤੀ ਹੈ ਕਿ ਲਾਇਬ੍ਰੇਰੀ ਵੀ ਹੈ ਇੱਥੇ, ਹੋਰ ਕਿਹੜੇ ਕਿਹੜੇ ਪ੍ਰਯਾਸ ਇਸ ਨਗਰ ਦੇ ਵਿੱਚ ਕੀਤੇ ਜਾਂਦੇ। ਹਾਂਜੀ ਸਰ।
ਪਹਿਲਾਂ ਤਾਂ ਬਹੁਤ ਧੰਨਵਾਦ Dravidchannel ਦਾ, ਔਰ ਮੈਂ ਤਾਂ ਅੰਕਲ ਜੀ ਦਾ ਵੀ ਧੰਨਵਾਦ ਕਰੂੰਗਾ, ਰਾਮ ਲਾਲ ਜੀ ਦਾ, ਜੋ
ਜੀ
ਇਹਨਾਂ ਨੇ ਇੰਨਾ ਪ੍ਰਯਾਸ ਕੀਤਾ ਬੱਚਿਆਂ ਲਈ, ਬਹੁਤ ਵਧੀਆ ਪ੍ਰਯਾਸ ਕੀਤਾ ਔਰ ਬੱਚੇ ਸਾਡੇ ਜਿਹੜੇ ਅੱਜ ਥਰਡ, ਸੈਕਿੰਡ, ਫਸਟ ਆਏ ਆ, ਉਹਨਾਂ ਨੂੰ ਸਨਮਾਨਿਤ ਕੀਤਾ।
ਜੀ ਜੀ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸੋ ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਬੱਚੇ ਕਿੱਦਾਂ ਦਾ ਪ੍ਰੋਗਰਾਮ ਰਿਹਾ, ਅੱਜ ਜਿਹੜਾ ਤੁਹਾਨੂੰ ਸਨਮਾਨਿਤ ਕੀਤਾ ਗਿਆ, ਤੁਹਾਨੂੰ ਕਿੱਦਾਂ ਦਾ ਲੱਗਾ?
ਵਧੀਆ।
ਕਿਹੜੀ ਕਲਾਸ 'ਚ ਤੁਸੀਂ ਫਸਟ ਆਏ ਕਿ ਸੈਕੰਡ ਆਏ, ਕਿਹੜੀ ਪੋਜੀਸ਼ਨ ਤੇ ਆਏ ਹੋ?
ਫਸਟ।
First position ਜੀ।
ਹਾਂਜੀ।
ਤੇ ਸਕੂਲ ਵੱਲੋਂ ਕੋਈ ਸਨਮਾਨਿਤ ਕੀਤਾ ਗਿਆ ਕਿ ਨਹੀਂ ਕੀਤਾ ਗਿਆ?
ਕੀਤਾ।
ਜੀ। ਸੋ ਸਾਥੀਓ, ਇਹ ਬੱਚੇ ਜਿਹੜੇ ਫਸਟ ਆਏ ਆ, ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਭਵਿੱਖ ਨੇ, ਸਾਡੇ ਸਮਾਜ ਦੀ ਸਿਰਜਣਾ ਕਰਨ ਵਾਲੇ ਨੇ। ਸੋ ਇਹ ਬੇਟੀ, ਪੁੱਤ ਤੁਸੀਂ ਕਿਹੜੀ ਕਲਾਸ 'ਚ?
ਏਟਥ।
First position?
ਨਹੀਂ, ਥਰਡ।
Third position. ਤੇ ਸਕੂਲ ਵੱਲੋਂ ਸਨਮਾਨਿਤ ਕੀਤਾ ਗਿਆ?
ਹਾਂਜੀ।
ਅੱਜ ਇੱਥੇ ਸਨਮਾਨਿਤ ਕੀਤਾ ਗਿਆ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਵਧੀਆ ਲੱਗਾ। ਤੇ ਆਉਣ ਵਾਲੇ ਸਮੇਂ 'ਚ ਸਮਾਜ ਦੇ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਬਹੁਤ ਕੁਛ।
ਬਹੁਤ ਕੁਝ ਕਰਨਾ ਚਾਹੁੰਦੇ ਹੋ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਬੱਚੇ ਨੇ ਆਉਣ ਵਾਲੇ ਸਮੇਂ 'ਚ ਇਹ ਭਵਿੱਖ ਨੇ। ਪੁੱਤ ਕਿਹੜੀ ਕਲਾਸ 'ਚ ਪੜ੍ਹਦੇ ਤੇ ਕੀ ਕਰਨਾ ਚਾਹੁੰਦੇ ਹੋ ਆਉਣ ਵਾਲੇ ਸਮੇਂ 'ਚ?
ਫਿਫਥ। ਬਹੁਤ ਕੁਛ।
ਕੀ ਕੀ ਕਰਨਾ ਚਾਹੁੰਦੇ, ਕੀ ਬਣਨਾ ਚਾਹੁੰਦੇ ਹੋ? ਆਈ ਪੀ ਐਸ, ਪੀ ਸੀ ਐਸ, ਕੀ ਜੱਜ ਬਣਨਾ ਚਾਹੁੰਦੇ ਹੋ?
ਜੱਜ।
ਤੇ ਜੱਜ ਬਣ ਕੇ ਕੀ ਕਰੋਗੇ? ਸਮਾਜ ਲਈ ਸੇਵਾ ਕਰੋਗੇ? ਜੀ ਜੀ।
ਹਾਂਜੀ।
ਸੋ ਇਹ ਸੀ ਸਾਡੇ ਬੱਚੇ, ਤੁਸੀਂ ਦੇਖ ਸਕਦੇ ਹੋ ਖਾਸ ਤੌਰ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਯੋਗਵਸ਼ਿਸ਼ਟ ਤੇ ਜਿਹੜੇ ਵਿਚਾਰ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਰਬਜੀਤ ਪਰਮਾਰਥੀ ਜੀ ਉਹਨਾਂ ਨੇ ਪਾਵਨ ਯੋਗਵਸ਼ਿਸ਼ਟ ਦੀ ਬਾਣੀ ਵੀ ਜਿਹੜੀ ਇੱਥੇ ਬੱਚਿਆਂ ਨੂੰ ਸਮ ਸਮਝਾਉਣ ਦੇ ਲਈ ਪਾਠ ਜਿਹੜਾ ਕੀਤਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ।
ਜੈ ਵਾਲਮੀਕੀ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਨਾਮਲੇਵਾ ਵਾਲਮੀਕੀ ਸੰਗਤਾਂ ਨੂੰ ਸਾਰਿਆਂ ਨੂੰ ਜੈ ਵਾਲਮੀਕੀ ਜੀ। ਸੋ ਬਹੁਤ ਬਹੁਤ ਧੰਨਵਾਦ Dravidchannel ਦਾ, ਔਰ Dravid channel ਦੇ ਮਾਧਿਅਮ ਤੋਂ ਅੱਜ ਅਸੀਂ ਲਿੱਤਰਾਂ ਪਿੰਡ ਤੋਂ ਆਪ ਸਾਰੀਆਂ ਸੰਗਤਾਂ ਦੇ ਨਾਲ ਜੋ ਬੱਚਿਆਂ ਨੇ ਐਜੂਕੇਸ਼ਨ ਦੇ ਵਿੱਚ ਉਪਲਬਧੀਆਂ ਹਾਸਲ ਕੀਤੀਆਂ ਨੇ, ਉਹਨਾਂ ਦੇ ਲਈ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਔਰ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ ਹੈ ਸਾਡੇ ਸੈਂਟਰਲ ਵਾਲਮੀਕੀ ਸਭਾ ਤੋਂ ਸ਼੍ਰੀ ਰਾਮ ਲਾਲ ਜੀ, ਤਿਨਾਂ ਦੇ ਸਮੂਹ ਪਰਿਵਾਰ ਨੇ ਉਪਰਾਲਾ ਕੀਤਾ ਵੀ ਸਾਰਿਆਂ ਬੱਚਿਆਂ ਨੂੰ ਮੈਡਲ ਦੇ ਨਾਲ ਸਨਮਾਨਿਤ ਕੀਤਾ। ਨਾਲ ਦੀ ਨਾਲ ਘਰ ਦੇ ਵਿੱਚ ਪਾਵਨ ਯੋਗਵਸ਼ਿਸ਼ਟ ਦੀ ਬਾਣੀ ਦੇ ਪਾਠ ਹੋਏ, ਜੋ ਭਗਵਾਨ ਵਾਲਮੀਕੀ ਮਹਾਰਾਜ ਦੀ ਬਾਣੀ ਦਾ ਗਿਆਨ ਹੈ ਕਿ ਗਿਆਨ ਹੀ ਸੰਸਾਰ ਕਾ ਮੂਲ ਆਧਾਰ ਹੈ, ਉਹਦੇ ਉੱਪਰ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਵੀ ਤੋਂ ਵੱਧ ਤੋਂ ਵੱਧ ਐਜੂਕੇਸ਼ਨ ਹਾਸਲ ਕਰਨ, ਆਪਣਾ ਸਮਾਜ ਦਾ ਤੇ ਪਰਿਵਾਰ ਦਾ ਤੇ ਆਪਣੇ ਨਗਰ ਦਾ ਨਾਮ ਉਹ ਸਮਾਜ ਵਿੱਚ ਰੋਸ਼ਨ ਕਰਨ। ਜੈ ਵਾਲਮੀਕੀ ਜੀ।
ਜੀ। ਜਿਹਨੂੰ ਦੱਸ ਦੇਣਾ ਚਾਹੁੰਦਾ ਕਿ ਹੋਰ ਵੀ ਸਾਥੀ ਜਿਹੜੇ ਸੈਂਟਰ ਵਾਲਮੀਕੀ ਸਭਾ U K ਤੋਂ ਜਿਹੜੇ ਆਏ ਨੇ, ਇਹ ਵੀ ਕੁਝ ਕਹਿਣਾ ਚਾਹੁੰਦੇ ਨੇ ਕਿ ਜਿਹੜਾ ਪ੍ਰਯਾਸ ਇਹੋ ਜਿਹਾ ਜਿਹੜਾ ਪ੍ਰਯਾਸ ਅੱਜ ਰਾਮ ਲਾਲ ਜੀ ਹੁਣਾਂ ਵੱਲੋਂ ਕੀਤਾ ਗਿਆ ਨਗਰ ਦੇ ਬੱਚਿਆਂ ਦੇ ਲਈ, ਔਰ ਆਪਾਂ ਲਾਇਬ੍ਰੇਰੀ ਦੀ ਵੀ ਗੱਲ ਕਰਦੇ ਕਿ ਉਹਨਾਂ ਨੇ ਲਾਇਬ੍ਰੇਰੀ ਵੀ ਖੋਲ੍ਹੀ ਆ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹੋ ਜਿਹੇ ਪ੍ਰਯਾਸ ਕਿੰਨੇ ਕੁ ਜ਼ਰੂਰੀ ਨੇ?
ਮੈਂ ਜੀ ਗੁਰਮੀਤ ਸਿੰਘ, ਮਹਾਰਿਸ਼ੀ ਵਾਲਮੀਕ ਸਭਾ ਕਵੰਟਰੀ। ਰਾਮ ਲਾਲ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਜੋ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ, ਇਹ ਮੈਨੂੰ ਤਾਂ ਲੱਗਦਾ ਇੱਕ ਪਹਿਲਾ ਹੀ ਹੈ ਜੋ ਬਾਹਰੋਂ ਉੱਦਾਂ ਵੈਸੇ ਬਹੁਤ ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪ੍ਰਾਈਵੇਟ ਪੜ੍ਹਾਉਂਦੇ ਨੇ ਨਿਆਣੇ ਫੀਸਾਂ ਦੇ ਦੇ ਕੇ, ਪਰ ਜੋ ਇਹਨਾਂ ਨੇ ਕੀਤਾ ਹੈ, ਇਹਨਾਂ ਨੇ ਬਹੁਤ ਹੀ ਵਧੀਆ ਕੀਤਾ ਹੈ। ਅਸੀਂ ਸੇਮ ਟਾਊਨ ਦੇ ਵਿੱਚੋਂ ਸੇਮ ਸਭਾ ਨੂੰ ਬਿਲੋਂਗ ਕਰਦੇ ਹਾਂ। ਇਹਨਾਂ ਦਾ ਬਹੁਤ ਧੰਨਵਾਦ, thank ਯੂ.
ਜੀ। ਸੋ ਸਾਥੀਓ, ਸੋ ਬੇਨਤੀ ਹੈ ਕਿ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।